ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਬੜਾ ਭਾਗਾਂ ਵਾਲਾ ਦਿਨ ਚੜਿਆ, ਸਾਡੇ ਕੋਲ ਆਏ ਨੇ ਸਾਡੇ ਸਬਸਕ੍ਰਾਈਬਰ। ਸਬਸਕ੍ਰਾਈਬਰ ਇਹ ਬਾਅਦ ਚ ਬਣੇ ਨੇ, ਪਹਿਲਾਂ ਸ਼ੁਰੂ ਤੋਂ ਹੀ ਸਾਡਾ ਪ੍ਰੇਮ ਬੜਾ ਰਿਹਾ ਏ। ਇਹ ਅਸੀਂ ਯਾਨੀ ਕਿ ਇਕੱਠੇ ਹੀ ਖੇਡੇ ਮੱਲੇ ਆ ਤੇ ਇਹਨਾਂ ਨੇ ਵੀ ਜ਼ਮੀਨ ਵੇਚਤੀ, ਅਸੀਂ ਵੀ ਜ਼ਮੀਨ ਵੇਚਤੀ, ਫਿਰ ਅਸੀਂ ਵਿਛੜ ਗਏ। ਇਹ ਤੇ ਗੁਰਨਾਜ਼ ਦੇ ਚੈਨਲ ਕਰਕੇ ਦੁਬਾਰਾ ਫੇਰ ਮੇਲ ਹੋਇਆ ਤੇ ਆਏ ਨੇ ਸਾਡੇ ਭਰਜਾਈ ਨੇ ਤੇ ਨਾਲ ਉਹਨਾਂ ਦਾ ਬੇਟਾ। ਵੀਰ ਸਾਡਾ ਆਇਆ ਨਹੀਂ, ਉਹ ਫੇਰ ਕਿਤੇ ਆਉਣਗੇ ਤੇ ਮਿਲਾਵਾਂਗੇ ਜ਼ਰੂਰ।
ਹਾਂਜੀ, ਬਹੁਤ ਥੈਂਕਫੁਲ ਹਾਂ ਜੀ ਮੇਰੇ ਚਾਚੇ ਜੀ ਪਿਆਰ ਦੇ।
ਹਾਂ, ਅੱਜ ਬੜੇ ਚਿਰ ਬਾਅਦ ਦੁਬਾਰਾ ਫੇਰ ਮਿਲੇ ਆ, ਬੜੀ ਖੁਸ਼ੀ ਵਾਲਾ ਦਿਨ ਹੈ ਅੱਜ, ਬੜੇ ਭਾਗਾਂ ਵਾਲਾ ਦਿਨ ਚੜਿਆ। ਲਓ ਜੀ, ਪ੍ਰਾਹੁਣਿਆਂ ਨੂੰ ਤੋਰਨ ਆਏ ਸੀ ਤੇ ਇੱਥੇ ਹੀ ਬਹਿ ਗਏ ਸਾਰੇ ਗਲੀ 'ਚ ਧੁੱਪ ਵੇਖ ਕੇ ਧੁੱਪ ਸੇਕਣ ਦਏ ਨੇ, ਕਿਉਂਕਿ ਸਿਆਲ 'ਚ ਧੁੱਪ ਦਾ ਲਾਲਚ ਥੋੜਾ ਜ਼ਿਆਦਾ ਹੀ ਹੁੰਦਾ। ਚਲੋ ਵਧੀਆ, ਨਾਲੇ ਧੁੱਪ ਸੇਕ ਲੈਂਦੇ ਆ ਤੇ ਨਾਲੇ ਦੋ ਘੜੀਆਂ ਗੁਰਨਾਜ਼ ਨਾਲ ਖੇਡ ਲੈਂਦੇ ਆ। ਗੁਰਨਾਜ਼ ਵੀ ਖੁਸ਼ ਹੋ ਜਾਏਗਾ ਤੇ ਸਾਡੀ ਧੁੱਪ ਸੇਕੀ ਜਾਏਗੀ। ਲਓ ਜੀ, ਆ ਗਈ ਸਬਜ਼ੀ ਤਾਜ਼ੀ।
ਗੋਭੀ, ਗਾਜਰਾਂ, ਹਰੇ ਮਟਰ, ਲਾਲ ਟਮਾਟਰ, ਅਦਰਕ, ਮੂਲੀਆਂ, ਪਾਲਕ, ਮੇਥੇ, ਪਿਆਜ਼ ਆ ਭਾਈ।
ਸਾਰੀਆਂ ਤਾਜ਼ੀਆਂ ਸਬਜ਼ੀਆਂ ਲੈਣੀਆਂ ਕਿਸੇ ਨੇ ਲੈ ਲਓ। ਗੁਰਨਾਜ਼ ਵੇਖਣ ਦਿਆ। ਮੰਮੀ ਖਲੋਤੇ, ਡੈਡੀ ਬੈਠੇ ਨੇ, ਵਧੀਆ ਧੁੱਪ ਦਾ ਨਜ਼ਾਰਾ ਲੈਂਦੇ ਨੇ। ਇਹ ਆ ਅੱਜ ਫੇਰ ਡੰਡਾ ਤਾਂ ਕੀਤਾ, ਨਾਜ ਕੋ ਪਹੁੰਚਿਆ ਨਹੀਂ ਜਾਂਦੇ ਆ।
ਹੋਰ ਆ ਵਿਖਾਂਦੇ ਨੇ ਟੀਵੀਆਂ 'ਚ।
ਆ ਹਾਂ, ਚਲੋ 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 ਚਲੋ।
ਕਿਵੇਂ ਦੇ ਨੇ ਦੁਨੀਆ, ਬੱਚਿਆਂ ਦੇ ਵੇਖ ਕੇ ਚਾਅ ਚੜ ਜਾਂਦਾ ਵੀ ਚੂਹਾ ਤੇ ਚਲੋ ਖੇਡਣਾ। ਲੋਕਾਂ ਦੇ ਕਿਵੇਂ ਦੇ ਨੇ।
ਹੋ ਜਾ, ਮੈਂ ਇੱਧਰ ਆਓ। ਕੀ ਆ ਗਈ ਗੱਡੀ ਸਾਡੀ, ਆ ਗਈ ਗੱਡੀ ਸਾਡੀ।
ਇਹ ਗੱਡੀ ਕਿੱਥੇ ਚੱਲੀ ਏ ਸਵੇਰੇ ਸਵੇਰੇ? ਇਹ ਗੱਡੀ ਅੰਦਰ ਟਿਕਦੀ ਨੀ ਗੀ। ਠੰਡ ਹੋ ਗਈ ਏ, ਫੇਰ ਵੀ ਨਹੀਂ ਟਿਕਾਈ ਸਾਨੂੰ। ਆ ਫਿਰ ਉਹ ਵੀ ਐਵੇਂ ਹੀ ਕਰੇਗੀ, ਉਹਨੂੰ ਦੱਸ ਦਿਓ ਤੁਸੀਂ।
ਤੇਰੇ ਪੋਤਰੀਆਂ ਪੋਤਰਿਆਂ ਵਰਗੀ ਆ। ਆ ਜਾਂਦੇ ਨੇ ਬੱਚੇ ਤੇ ਚਲ ਜਾਂਦੇ ਨੇ, ਤੁਰ ਜਾਂਦੇ ਨੇ। ਫੇਰ ਕੀ ਆਖਦੇ ਜਦ ਕੋਨੀ ਕੋਲ ਹੋਏ ਤੇ ਖੇਡਣਾ ਤਾਂ ਹੁੰਦਾ ਹੀ ਬੱਚਿਆਂ ਨੂੰ। ਜੇ ਨਾ ਜੋ ਮਾਹੌਲ ਲੱਗਾ ਤੇ ਦੱਸ।
ਘੋੜਾ।
ਉਹਨੇ ਫਿਰ ਸਾਨੂੰ ਕਹਿਣਾ ਐਵੇਂ ਕਰੋ ਤੇ ਸਾਡੇ ਕੋਲ ਐਵੇਂ ਹੁੰਦਾ ਨਹੀਂ ਫਿਰ।
ਘੋੜਾ ਖੜਾ ਹੋ ਗਿਆ।
ਘੋੜਾ ਕੀ, ਟਰੈਕਟਰ।
ਘੋੜਾ ਹੀ ਹੁੰਦਾ ਪਹਿਲਾਂ, ਘੋੜਾ ਹੀ ਕਹਿੰਦੇ, ਪਾਪਾ ਹੀ ਕਹਿੰਦੇ ਹੁੰਦੇ ਸੀ ਨਾ, ਲਿਆਓ ਮੇਰਾ ਘੋੜਾ ਸਾਈਕਲ ਨੂੰ।
ਆਹੋ, ਸਾਈਕਲ ਨੂੰ ਕਹਿੰਦੇ ਹੁੰਦੇ।
ਆਈ ਸਕੂਲ ਲੈ ਜਾਣਾ ਮੇਰਾ ਕੁੜੀ, ਉਸ ਘੋੜਾ ਨਾ ਖੜੇ ਹੋ ਸਕੂਲੇ।
ਘੋੜੇ ਹੀ ਹੁੰਦੇ ਨੇ, ਘੋੜੇ ਹੀ ਹੁੰਦੇ ਨੇ, ਸਾਰੇ ਸਾਰੇ ਘੋੜੇ ਹੁੰਦੇ ਨੇ।
ਤੇ ਇੱਥੇ ਧੁੱਪੇ ਬਹਿ ਜਾਓ ਹੁਣ।
ਇੱਥੇ ਰਹੋ ਹੁਣ ਤੁਸੀਂ।
ਨਹੀਂ ਕਹਿੰਦੀ।
ਚਲਾਓ ਵੇ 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 ਵੇ, ਤੇਰੀ ਬੱਚਿਆਂ ਦੀ ਲਾ ਲੈਂਦੇ।
ਨਹੀਂ ਨਹੀਂ, ਥੱਲੇ ਕਰ ਦੋ ਵੀਰ ਜੀ, ਥੱਲੇ ਕਰ ਦਿਓ।
ਥੱਲੇ ਕਰ ਦੇ ਵੀਰ ਜੀ, ਥੱਲੇ ਕਰ ਦੋ।
ਕਰ ਦਿੱਤਾ।
ਹੌਲੀ ਹੌਲੀ ਏਦਾਂ ਝਟਕਾ ਮਾਰ ਕੇ ਨਾ ਕਰਿਆ ਕਰ।
ਜ਼ੋਰ ਦੀ ਨੀ ਮਾਰੀਦਾ। ਜ਼ੋਰ ਦੀ ਮਾਰਿਆ ਮਾਰਾਂਗੇ। ਹੈਂ?
ਆ ਜੂਠੀ ਕਰਤੀ ਬੂਬੀ।
ਕੀ ਗੱਲ ਸੁਣਾਈਏ?
ਪੋਪੋ ਕਰ ਲਿਆ ਨਾਜ ਨੂੰ, ਪੋਪੋ ਕਰ ਲਿਆ ਨਾਜ ਨੂੰ, ਪੋਪੋ ਕਰ ਲਿਆ। ਇਹ ਕਰਨ ਦਿਆ ਨਾਜ, ਖੇਡ ਲਓ ਪਰ ਬੂਟਾ ਨਾ ਪੁੱਟ ਦਿਓ। ਤੇ ਹੁਣ ਮੰਮਾ ਨੇ ਕੁੱਟਣਾ ਹੀ ਫਿਰ। ਸੁਣ ਗਿਆ ਓਏ? ਬੂਟਾ ਨਹੀਂ ਪੁੱਟਣਾ, ਵੇਖੀ, ਸੁਣਦਾ ਬੇਈਮਾਨਾ ਜਿਹਾ? ਬੂਟਾ ਟੁੱਟੂ ਹੋਏ ਨਾ ਵਿੱਚ।
ਉਹ ਖਾਲੀ ਵਾਲੇ ਚ ਖੇਡ ਲਓ।
ਉਹ ਪਰਾਂ ਖਾਲੀ ਉਹ ਚ ਖੇਡ ਲਾ।
ਮੇਰੇ ਵੱਲ ਨੂੰ ਕਰ ਦੋ, ਮੰਮਾ ਇੱਥੇ ਹੀ ਹੈ।
ਆ ਵੇਖ ਲੈ, ਮੰਮਾ ਇੱਥੇ ਹੀ ਨੇ, ਕੁੱਟ ਪੈ ਜਾਣੀ ਆ।
ਖਾਲੀ ਵਾਲੇ ਚ ਖੇਡੋ ਨਾ ਅੱਜ, ਖਾਲੀ ਵਾਲੇ ਚ।
ਉਹ ਪਰਲੇ ਖੇਡੋ ਖਾਲੀ ਵਾਲੇ ਚ, ਇਹਦੇ ਚ, ਇਹਦੇ ਚ, ਇਹਦੇ ਚ, ਇਹ ਚ ਖੇਡੋ। ਨਿਆ ਨਿਆ।
ਇੱਥੇ ਹੀ ਨਵਾ ਦਾਂ ਇਹਨੂੰ।
ਨਵਾ ਦੇ, ਨਵਾ ਦੇ ਇੱਥੇ। ਆ ਧੁੱਪ ਲੱਗੀ ਹੈ।
ਧੁੱਪੇ ਧੁੱਪੇ ਹੀ ਨਵਾ ਦਿੰਦੇ ਆ।
ਮਿੱਟੀ ਖਿਲਾਰਨੀ ਨਹੀਂ ਨਾਜ, ਸਾਰੇ ਪੁੱਠੇ ਮਾਮਨੇ ਤੇਰੇ ਕੋ। ਤਾਂ ਫਿਰ ਨਹਾਈ ਕਰ, ਚਲੋ ਨਹਾਈ ਕਰੋ।
ਨਹੀਂ, ਰੁਕੋ ਹਜੇ, ਫਿਰ ਪਾਣੀ ਪੂਣੀ ਲੈ ਆਉਣ ਦੋ।
ਉਹਨਾਂ ਚਿਰ ਉਹਨੇ ਖਲਾਰਾ ਪਾ ਦੇਣਾ।
ਕੋਈ ਗੱਲ ਨਹੀਂ, ਉੱਥੋਂ ਇਕੱਠੀ ਕਰ ਦਾਂਗੇ। ਉਦਾਂ ਖੇਡੇ ਕੋਈ ਗੱਲ ਨਹੀਂ, ਪਰ ਮਿੱਟੀ ਉਹ ਬੂਟੇ ਨਾ ਬੂਟੇ।
ਵੇ ਵੇ, ਗੰਦਾ ਬੱਚਾ, ਗੰਦਾ ਬੱਚਾ। ਅੱਛਾ ਹੋਣ ਲੱਗ ਪਈਆਂ ਇੱਥੇ, ਮਿੱਟੀ ਠੰਡੀ ਚ ਲੱਗੀ।
ਉੱਥੇ ਸ਼ਾਮ ਹੀ ਹੈ ਨਾ।
ਆਹੋ, ਲਾਓ ਕੱਪੜੇ ਲਾਈਏ, ਨਹਾਈ ਕਰਾਂਗੇ। ਅਸੀਂ ਬੱਚਿਆਂ ਨੂੰ ਸਹੀ ਬੋਲਣਾ ਸਿਖਾਉਣਾ ਹੁੰਦਾ, ਪਰ ਅਸੀਂ ਇਹ ਗੱਲ ਭੁੱਲ ਹੀ ਜਾਂਦੇ ਆ। ਅਸੀਂ ਆਪ ਹੀ ਪੁੱਠਾ ਬੋਲਣ ਲੱਗ ਪੈਂਦੇ ਆ, ਤੋਤਲੀਆਂ ਤੋਤਲੀਆਂ ਗੱਲਾਂ ਕਰਨ ਲੱਗ ਪੈਂਦੇ ਆ ਨਿਆਣਿਆਂ ਦੇ ਨਾਲ। ਤੋਤਾ ਤੋਤਲਾ ਬੋਲਣ ਦਾ ਮਜ਼ਾ ਵੀ ਆਉਂਦਾ ਬੱਚਿਆਂ ਦੇ ਨਾਲ।
ਕੜੀ ਪੱਤਾ ਸਟੋਰ ਕਰਨ ਲੱਗੇ ਆ। ਇਹਨੂੰ ਨਾ ਛਾਵੇਂ ਸੁਕਾ ਲਿਆ ਸੀ ਪਹਿਲਾਂ, ਟਾਹਣੀਆਂ ਸਮੇਤ ਹੀ ਰੱਖ ਕੇ ਸੁਕਾ ਲਿਆ ਸੀਗਾ। ਹੁਣ ਇਹ ਸੁੱਕ ਗਿਆ, ਹੁਣ ਇਹਨੂੰ ਲਾਹ ਕੇ ਡੱਬੇ 'ਚ ਪਾ ਲਾਂਗੇ। ਛਾਵੇਂ ਸੁਕਾਉਣ ਨਾਲ ਵੇਖੋ ਹੈ ਨਾ, ਪੱਤੇ ਵਧੀਆ ਰਹੇ ਆ।
ਬਾਸ਼ਨਾ ਪੂਰੀ ਆਉਂਦੀ ਵਿੱਚੋਂ।
ਹਾਂ, ਸਮੈਲ ਫਿਰ ਛਾਵੇਂ ਜੋ ਸੁਕਾਇਆ, ਕਲਰ ਵੀ ਨਹੀਂ ਨਾ ਉਹ ਖਰਾਬ ਹੋਇਆ।
ਇੱਥੇ ਲੱਤਾਂ ਨਾ, ਉਦਾਂ ਹੀ ਰਹੇਗਾ ਇਹ।
ਇਹ ਕੜੀ ਪੱਤਾ ਕੜੀ ਦੇ ਵਿੱਚ, ਕੜੀ ਪਕੌੜਾ ਦੇ ਵਿੱਚ, ਫਿਰ ਢੋਕਲਾ ਦੇ ਵਿੱਚ, ਪੋਹਿਆਂ ਦੇ ਵਿੱਚ, ਹਨਾ, ਇਹਨਾਂ 'ਚ ਬੜਾ ਯੂਜ਼ ਹੁੰਦਾ।
ਹੂੰ। ਮੈਨੂੰ ਭਾਵੇਂ ਦਾਲ 'ਚ ਵੀ ਪਾ ਲਓ, ਮੈਨੂੰ ਉੱਥੇ ਸਵਾਦ ਲੱਗਦਾ।
ਦਾਲ 'ਚ ਤਾਂ ਨਹੀਂ ਚੰਗਾ ਲੱਗਦਾ।
ਮੈਨੂੰ ਮਜ਼ਾ ਆਉਂਦਾ।
ਤੁਸੀਂ ਤੇ ਉਦਾਂ ਹੀ ਕੜੀ ਪੱਤੇ ਦੇ ਫੈਨ ਹੋ, ਤਾਂ ਹੀ ਆਪਣਾ ਸਾਂਭ ਕੇ ਰੱਖਣ ਡੇ ਹੋ।
ਮੈਨੂੰ ਬਾਸ਼ਨਾ ਬੜੀ ਵਧੀਆ ਲੱਗਦੀ ਜੀ।
ਇਹ ਘਰੇ ਨਾ ਕੜੀ ਪੱਤੇ ਵਾਲੀ ਇੱਕ ਨਮਕੀਨ ਤਿਆਰ ਕਰਦੇ ਹੁੰਦੇ ਆ, ਕੜੀ ਪੱਤਾ ਪਾ ਕੇ।
ਹਾਂ, ਬਣਾਵਾਂਗੇ ਫਿਰ ਹਨਾ,
ਆਪਣੇ ਦੋਸਤਾਂ ਨਾਲ ਰੈਸਪੀ ਸ਼ੇਅਰ ਕਰਿਓ।
ਬਣਾਵਾਂਗੇ।
ਮਾਰਕੀਟ 'ਚ ਵੀ ਇੱਕ ਮਿਲਦੀ ਹੈ ਕੜੀ ਪੱਤੇ ਵਾਲੀ ਨਮਕੀਨ, ਪਰ ਆਪਾਂ ਘਰੇ ਬਣਾ ਲੈਂਦੇ ਹੁੰਦੇ ਆ। ਡੱਬਾ ਡੱਬੇ 'ਚ ਪਾ ਦਿਓ, ਡੱਬਾ ਹੈਗਾ ਡੱਬੇ 'ਚ ਪਾ ਦਿਓ।
ਹੈਂ, ਹੁਣ ਮੈਂ ਪਾ ਕੇ ਰੱਖਤਾ ਪਾ ਕੇ।
ਥੋੜੇ ਜਿਹੇ ਹੋਰ ਸੁਕਾ ਲੈਂਦੇ ਆ। ਉਹ ਜੀ ਇਹ ਪਾਤਾ ਅਸੀਂ ਡੱਬੇ 'ਚ, ਏਅਰ ਟਾਈਟ 'ਚ, ਤੇ ਇਹਨੂੰ ਸਟੋਰ ਕਰਕੇ ਰੱਖ ਲਿਆ। ਹਾਂ, ਰੱਖ ਦੋ, ਰੱਖ ਦੋ। ਚਲੋ।
ਸੋ ਦੋਸਤੋ, ਅੱਜ ਬੜੇ ਚਿਰਾਂ ਦੇ ਵਿਛੜੇ ਜਿਹੜੇ ਸਾਡੇ ਮਿੱਤਰ ਹਨ ਉਹ ਮਿਲੇ ਸਾਨੂੰ, ਯਾਨੀ ਕਿ ਘੱਟੋ ਘੱਟ 20 ਸਾਲ ਹੋ ਗਏ ਇਹਨਾਂ ਨੂੰ ਸਾਡੇ ਤੋਂ ਵਿਛੜਿਆ ਹੋਇਆ, ਤੇ ਇਹ ਗੁਰਨਾਜ਼ ਦੇ ਬਲੌਗ ਕਰਕੇ ਇਹਨਾਂ ਦੇ ਨਾਲ ਸਾਡਾ ਮੇਲ ਮਿਲਾਪ ਹੋਇਆ ਦੁਬਾਰੇ, ਤੇ ਬਹੁਤ ਵਧੀਆ ਲੱਗਾ ਮਿਲ ਕੇ, ਮਨ ਬਹੁਤ ਖੁਸ਼ ਹੋਇਆ। ਸੋ ਆਸ ਕਰਦੇ ਹਾਂ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਦਿਓ। ਤਾਂ ਮਿਲਦੇ ਹਾਂ ਨਵੇਂ ਵਲੌਗ, ਤਦ ਤੱਕ ਸਤਿ ਸ੍ਰੀ ਅਕਾਲ, ਬਾਏ ਬਾਏ।